ਜਦੋਂ ਪਿਛਲੇ ਦਿਨੀ 11 ਤਰੀਕ ਨੂੰ 11:00 ਵਜੇ ਬਗਲੀ ਕਲਾਮਪਿੰਡ ਦੇ ਵਿੱਚ ਥੋੜਾ ਸੰਬਾਲਾ ਦੇ ਏਰੀਆ ਦੇ ਵਿੱਚ ਇੱਕ ਲੁੱਟ ਹੋਈ ਸੀ। ਨਿਰਮਿਤ ਜਿੱਤਨ ਨੇ ਆਪਣਾ ਕਾਪੋਰਸ਼ ਮਟੇਰੀਆ ਨੇ ਬੈਂਕ ਦੀ ਪੰਜਾਬ ਐਂਡ ਸਿੰਧ ਬੈਂਕ ਦੀ ਗ੍ਰਾਂਟ ਦੇ ਵਿੱਚ ਜਾ ਕੇ ਕਰੀਬ 15 ਲੱਖ ਰੁਪਏ ਬੈਂਕ ਤੋਂ ਉਠੋਕੇ ਲਏ ਸੀ। ਇਹਨਾਂ ਵਾਪਨਾ ਦੇ ਨਾਲ ਇਹਨਾਂ ਨੇ ਖੰਨਾ ਤੋਂ ਬਿਨਾਂ ਖੰਨਾ ਤੋਂ ਪਹਿਲਾਂ ਪੁਲਿਸ ਪਟ્રોલ ਕੰਪਟ ਦੇ ਵਿੱਚ ਮੁਕੱਦਮਾ ਦਰਜ ਕਰ ਦਿੱਤੀ ਹੈ। ਇਸ ਤਰ੍ਹਾਂ ਸ਼੍ਰੀਮਤੀ ਅੰਨੀ ਕੰਡਰ ਜੀ ਐਸਸੀਪਰੰਟ ਖੰਨਾਪਾਲਿਸਿ ਗੀਡਿ ਡੈਬਲਰਟੀ ਸਮਾਜ ਦੁਦਿ ਅੰਸਰਾਂ ਦੇ ਸਖਤ ਕਾਰਵਾਈ ਕਰਦੀ ਰਹੀ ਹੈ ਇਸੇ ਲੜੀ ਦੇ ਵਿੱਚ ਖੰਨਾਪਾਲਿਸ ਨੂੰ ਇੱਕ ਵੱਲ ਵੱਡੀ ਕਾਮਯਾਬੀ ਮਿਲੀ ਜਦੋਂ ਪਿਛਲੇ ਦਿਨੀ 11 ਤਰੀਕ ਨੂੰ 11 ਜੂਨ ਨੂੰ ਅ ਬਗਲੀ ਕਲਾਮਪਿੰਡ ਦੇ ਵਿੱਚ ਤਹਾਸਮਰਾਲਾ ਦੇ ਏਰੀਆ ਦੇ ਵਿੱਚ ਇੱਕ ਲੁੱਟ ਹੋਈ ਸੀ ਜਿਹਦੇ ਵਿੱਚ ਤਿੰਨ ਨਕਾਪੋਸ਼ ਉਟੇਰੀਆਂ ਨੇ ਬੈਂਕ ਦੀ ਪੰਜਾਬ ਐਸੰਧ ਬੈਂਕ ਦੀ ਬ੍ਰਾਂਚ ਦੇ ਵਿੱਚ ਜਾ ਕੇ ਕਰੀਬ 15 ਲੱਖ ਰੁਪਏ ਬੈਂਕ ਤੋਂ ਉੱਟ ਕੇ ਲੱਗੇ ਸੀ ਇਸੇ ਜਿਹੜੀ ਇਸ ਵਾਰ ਦਾ ਦੀ ਇਨਫੋਰਮੇਸ਼ਨ ਵੀ ਦਿੱਤੇ ਸਾਡੇ ਖਾਨਾ ਪੁਲਿਸ ਦੇ ਸੀਨੀਅਰ ਅਧਿਕਾਰੀ ਐਸਐਸਪੀ ਸਾਹਿਬ ਤੇ ਸਾਰੀਆਂ ਸਾਡੇ ਥਾਣੇ ਦੀ ਟੀਮ ਨਾਲ ਤੇ ਪਹੁੰਚੀ ਤੇ ਇਸ ਨੌਜਵਾਨ ਦੀ ਗੰਭੀਰਤਾ ਨੂੰ ਦੇਖਦੇ ਕੋ ਇਮੀਡੀਟਲੀ 26 ਨੰਬਰ ਦੀ ਪ੍ਰਧਾਨਤਲ ਤੋਂ ਬੰਦਵੇਂ ਤੇ ਸਤੰਨੇ ਤੇ ਕੱਚੀ ਆਮਜ਼ੈਕਟ ਦੇ ਵਿੱਚ 1.2 ਮਿਲੀਅਨ ਡਾਲਰ ਦੀ ਦਰਜ ਕੀਤੀ ਗਿਆ ਸੀ ਜਿਵੇਂ ਮਾਨਯੋਗ ਐਸਐਸਪੀ ਸਾਹਿਬ ਨੂੰ ਕੌਟਿਨੀਅਰਟੀ ਟੀਮ ਨਾਲ ਐਸਟੀਓ ਸਮਰੱਥਾ ਐਸਟੀਓ ਮਚਿਵੜਾ ਐਸਟੀਓ ਦੁਰਾਪਾਲ ਜਰਸੀ ਸਮਰੱਥਾ ਤੇ ਟੈਕਨੀਕਲ ਸਰਵੀਆਂ ਦੀਆਂ ਅਲੱਗ-ਅਲੱਗ ਟੀਮਾਂ ਨੇ ਅਗੇ ਇਸ ਮਕਦਮੇ ਨੂੰ ਪ੍ਰੈਸ ਕਰ ਲਈ ਸਾਡੀ ਟੀਮ ਨੇ ਬਹੁਤ ਟੈਕਨੀਕਲ ਤੇ ਸਾਇੰਟੀਫਿਕ ਤਰੀਕੇ ਨਾਲ ਜਿਹੜੀ ਇਹਦੀ ਤਫ਼ਤੀਸ਼ ਕਰਦੇ ਹੋਏ ਕਰੀਬ 100 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਇਕੱਠੀ ਲਈ ਇਹਨਾਂ ਸੀਸੀਟੀਵੀ ਫੁਟੇਜਾਂ ਦੀ ਤੋਂ ਲੀਡ ਲੈ ਕੇ ਸਾਡੀ ਟੀਮਾਂ ਵੱਲੋਂ 12 ਤਰੀਕ ਨੂੰ ਕਤਮਾ ਦਰਜ ਹੋਉਂਦੇ ਤੇ ਕਤਮਾ ਦੇ 24 ਘੰਟੇ ਦੇ ਵਿੱਚ ਵਿੱਚ ਜਿਹੜਾ ਵਾਪਦਾਤਰ ਦੇ ਵਿੱਚ ਵਰਤਿਆ ਆਪਣਾ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਸਿਲਵਰ ਅੰਗਰ ਦਾ ਫੁਲਦੀਆਣਾ ਸ਼ਹਿਰ ਦੇ ਵਿੱਚੋਂ ਲਵਾਰਸ ਹਾਲਤ ਦੇ ਵਿੱਚ ਅਸੀਂ ਅਡਰੈਸ ਕਰ ਲਿਆ ਸੀ ਤੇ ਉੱਥੋਂ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਸੀ ਉਸ ਮੋਟਰਸਾਈਕਲ ਦੀ ਰਿਕਵਰੀ ਹਮ ਤਰਵਾਦ ਜਿੰਨਾ ਪੁਲਿਸ ਤੇ ਐ ਜੀਟੀਐ ਪੰਜਾਬ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਪੰਜਾਬ ਦੀ ਤੇ ਦੋਨਾਂ ਦੀ ਟੀਮਾਂ ਨੂੰ ਜਿਹੜੀ ਇੱਕ ਕੁਸ਼ ਕੰਫਿਸ਼ਨ ਲੀਡਸ ਮਿਲੀਆਂ ਉਹਦੇ ਬੇਸ ਤੇ ਕੱਲ ਦੁਪਹਿਰੇ ਸਨਾਪੁਲੀ ਸਟੇਟਿੰਗ ਵੱਲੋਂ ਹਨਾਜਨਾਲਾ ਤੋਂ ਜਿਹੜੇ ਇਸ ਮੁਕੱਦਮੇ ਦੇ ਤਿੰਨ ਮੁੱਖ ਦੋਸ਼ੀ ਨੇ ਜਿਨ੍ਹਾਂ ਨੇ ਤਿੰਨਾਂ ਨੇ ਵਾਅਦਾ ਕੀਤਾ ਹੈ ਉਹਨਾਂ ਨੂੰ ਤਿੰਨਾਂ ਨੂੰ ਅਸੀਂ ਹਨਾਜਨਾਲਾ ਦੇ ਇਰੀਏ ਦੇ ਵਿੱਚ ਅਰੈਸਟ ਕਰ ਲਿਆ ਇਹਨਾਂ ਨੂੰ ਜਿਹੜੇ ਤਿੰਨੋ ਦੋਸ਼ੀ ਇਹਨਾਂ ਦੇ ਨਾਮ ਹੈਗੇ ਨੇ ਹਮਦੇ ਪਾਲ ਸਿੰਘ ਗੁਰਮੈਨ ਸਿੰਘ ਤੇ ਜਗਦੇਸ਼ ਸਿੰਘ ਤਿੰਨੋਂ ਹੀ ਹਨਾਜਨਾਲਾ ਦੇ ਰਹਿਣ ਵਾਲੇ ਨੇ ਤੇ ਜਿਹੜੀ ਵਾਅਦਾ ਕਰਕੇ 11 ਤਰੀਕ ਨੂੰ ਜਦੋਂ ਇਹ ਵਾਅਦਾ ਕਰਕੇ ਜੈ ਸ਼੍ਰੀ ਰਤਨ ਤੋਂ ਬਾਅਦ ਸੁਵਾਦੇ ਹੀ ਲੁਧਿਆਣਾ ਮੋਟਰਸਾਈਕਲ ਛੱਡ ਕੇ ਤੇ ਰੋਇਾਨੇ ਅਲੱਗ ਤੇ ਪੀਆ ਨਾਂ ਬਸੇ ਚਿੱਤਮੂਣੀ ਨੇ ਕੱਠੇ ਜਲੰਧਰ ਗਏ ਜਲੰਧਰ ਤੋਂ ਇਹਨਾਂ ਨੇ ਇਸੇ ਬਾਅਦ ਦਾ ਚੋਟੇ ਹੋਏ ਪੈਸਿਆਂ ਦੇ ਵਿੱਚੋਂ 5 ਲੱਖ ਰੁਪਏ ਦੀ ਬੋਡੀਕਾਰ ਖਰੀਦੀ ਪੁਰਾਣੀ ਉਹ ਆਡੀ ਕਾਰ ਦੇ ਵਿੱਚ ਇਹ ਅੰਮ੍ਰਿਤਸਰ ਗਏ ਤੇ ਅੰਮ੍ਰਿਤਸਰ ਜਾ ਕੇ ਹੋਟਲ ਦੇ ਵਿੱਚ ਸਟੇ ਕੀਤਾ ਇਹਨਾਂ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਆਪਣੇ ਘਰੇ ਚਲੇ ਗਏ ਜਲ ਸਾਡੇ ਸਾਡੀ ਟੀਮ ਵੱਲੋਂ ਕਨਪਲਿਸਟ ਦੇ ਇੰਗਲੋ ਐਡੀਡੀਐਫ ਤੇ ਅੰਮ੍ਰਿਤਸਰ ਦੇ ਹੱਤੇ ਜिले ਦੀ ਫੋਰਸ ਦੇ ਨਾਲ ਮਿਲ ਕੇ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਤਿੰਨਾਂ ਤੋਂ ਸਾਨੂੰ ਹੁਣ ਤੱਕ 8 ਲੱਖ 70000 ਜਿਹੜਾ ਲੁੱਟਿਆ ਹੋਇਆ ਸੀ ਵਾਰਦਨ ਦੇ ਵਿੱਚ ਉਸੇ ਰਿਕਵਰ ਕਰ ਲਿਆ ਹੈ 5 ਲੱਖ ਦੀ ਇਹਨਾਂ ਨੇ ਮੌੜੀ ਕਰਕੇ ਦਿੱਤੀ ਸੀ ਤੇ ਬਾਕੀ ਜਿਹੜਾ ਕੈਸ਼ ਹੈ ਉਹਦੀ ਰਿਕਵਰੀ ਲਈ ਸਾਡੀ ਤਫਤੀਸ਼ ਚੱਲ ਰਹੀ ਹੈ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਿਅਕਤੀ ਜਿਹੜੇ ਹੈਗੇ ਨੇ ਇਹਨਾਂ ਕੋਲ ਮਹੀਨੇ ਤੋਂ ਦੋ ਵੈਪਨ ਸੀਗੇ ਤੇ ਇਹਨਾਂ ਵੈਪਨਾਂ ਦੇ ਨਾਲ ਇਹਨਾਂ ਨੇ ਖੰਨਾ ਤੋਂ ਬਿਨਾ ਖੰਨਾ ਤੋਂ ਪਹਿਲਾਂ ਪੈਟਰੋਲ ਪੰਪ ਦੇ ਵਿੱਚ ਮੁਕਦੀ ਵਾਰਦਾਤ ਹੋ ਗਈ ਐ। ਪਿਛਲੇ ਮਹੀਨੇ 2 ਮਹੀਨੋਂ ਇਹਨਾਂ ਨੇ ਥਾਣਾ ਫਲੋਰ ਦੇ ਏਰੀਆ ਦੇ ਵਿੱਚ ਦੋ ਪੈਟਰੋਲ ਪੰਪ ਉੱਤੇ ਸੀ ਤੇ 10 ਜੂਨ ਨੂੰ ਵਾਰਦਾ ਖੰਨਾ ਦੀ ਜਿਹੜੀ ਬਗਲੀ ਕਲਾਉਂ ਬ੍ਰਾਂਚ ਦੀ ਘੁਟ ਦੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਇਹਨਾਂ ਨੇ ਸਾ ਮਾਦਮ ਪੁਰ ਜਿਲੰਦਰ ਦੇ ਹੱਤੀ ਦੇ ਵਿੱਚ ਵੀ ਇੱਕ ਲੁੱਟ ਦੀ ਵਾਰਦਾਤ ਹੋਣ ਜਾਂਦੀ ਤੱਤਰੋਂ ਹੰਕ ਤੇ ਇਹਨਾਂ ਦੋਨੇ ਮਸਲਿਆਂ ਦੇ ਵਿੱਚ ਜਿਹੜੀਆਂ ਬਕਰੇ ਰਿਖੇ ਐਫ ਆਈ ਆਰ ਅੰਦਰ ਦੇ ਨੇ ਤੇ ਇਸ ਤੋਂ ਬਿਨਾ ਜਿਹੜਾ ਵਾਰਦਾਤ ਦੇ ਵਿੱਚ ਜਿਹੜੀ ਬੱਤੀ ਬੱਤੀ ਹੈਗਾ ਮੋਟਰਸਾਈਕਲ ਹੈ ਇਹ ਵੀ ਚੋਰੀ ਦਾ ਮੋਟਰਸਾਈਕਲ ਹੈ ਇਹ ਕਿੰਨੇ ਚੋਰੀ ਕੀਤਾ ਇਹ ਸਾਡੀ ਅਗਲੀ ਤਫਤੀਸ਼ ਚੱਲੀ ਹੈ ਹੁਣ ਤੱਕ ਅਸੀਂ ਇਹਨਾਂ ਤੋਂ 8,75,000 ਰੁਪਏ ਕੈਸ਼ ਇੱਕ ਅਡਿਕਾ ਤੇ ਇੱਕ ਜਿਹੜਾ ਵਾਰਦਾਤ ਦੇ ਵਿੱਚ ਮੋਟਰਸਾਈਕਲ ਕਰਤੇ ਹੋ ਉਸੇ ਇਤੋਂ ਕਰ ਲਿਆ ਇਸ ਤੋਂ ਬਿਨਾ ਇਹ ਕਿੰਨੇ ਜਿਹੜੇ ਵਿਅਕਤੀ ਆ ਇਹਨਾਂ ਨੂੰ ਅਸੀਂ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 5 ਦਿਨ ਦਾ ਰਿਮਾਂਡ ਹਾਸਲ ਕਰ ਲਿਆ ਹੁਣ ਤੱਕ ਦੀ ਤਫਤੀਸ਼ ਕੋਈ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਸ ਗੈਂਗ ਦਾ ਮੁਖੀ ਜਿਹੜਾ ਸੱਜਨ ਆਇਰ ਉਹ ਉਹਦੇ ਪਤਸਿੰਦੇ ਐਡੀਓ ਚਨਾਲੇ ਦਾ ਹੀ ਰਹਿਣ ਵਾਲਾ ਹੈ ਤੇ ਇਹਦੇ ਤੇ ਪਹਿਲਾਂ ਇੱਕ ਸਨੈਚਿੰਗ ਦਾ ਮਕਦਮਾ ਕੋਦਮ ਕਦਮ ਰਣਜੀਤ ਐਵਨਿਊ ਅੰਡੀਸਰ ਕਮਿਸ਼ਨੇਟ ਦੇ ਵਿੱਚ ਦਰਜ ਹੈ ਇਸ ਤੋਂ ਇਲਾਵਾ ਜਿਹੜਾ ਜਗਦੀਸ਼ ਸਿੰਘ ਹੈ ਇਹਦੇ ਤੇ ਵੀ ਇੱਕ ਐਨ.ਡੀ.ਪੀ.ਐਸ. ਅਕਤ ਦਾ ਮਾਲਸਾ ਥਲੇ ਦੇ ਵਿੱਚ ਸਿਟੀ ਵਨ ਮਾਲਸਾ ਦੇ ਵਿੱਚ ਮਕਦਮਾ ਦਰਜ ਹੈ ਤੇ ਜਿਹੜਾ ਗੁਰਮੀਤ ਸਿੰਘ ਹੈ ਇਹ ਜਿਹੜੇ ਹਲੇ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਇਹ ਕਿ ਪਹਿਲਾਂ ਕੋਈ ਮੁਕਦਮਾ ਕਰਦੇ ਨਹੀਂ ਸਿਰਫ ਵੈਪਨ ਵਗੈਰਾ ਜਿਹੜੇ ਉਹਨਾਂ ਨੇ ਯੂਜ਼ ਕੀਤੇ ਸੀ ਜਿਹਦੇ ਵੈਪਨ ਆਏ ਉਹ ਹਲੇ ਸਾਨੂੰ ਮਿਲੇ ਨਹੀਂ ਹੈ ਅਸੀਂ ਇਹਨਾਂ ਦਾ ਹਜਰਮਾਨ ਲਿਆ ਕੱਲ ਰਾਤ ਸ਼ਾਮ ਨੂੰ ਇਸੇ ਨਾਲ ਮੁੜਸਟਿਕਤਾ ਅਸੀਂ ਉਹਨਾਂ ਦਾ ਹਜਰਮਾਨ ਲਿਆ ਕਿ ਉਹ ਵੈਪਨ ਵੀ ਜਿੱਦ ਕਰਵਾਉਣਗੇ ਤੇ ਜਿਹੜਾ ਬਾਕੀ ਕੈਸ਼ ਰਹਿ ਗਿਆ ਉਹ ਵੀ ਚੋੜਾ ਕਰਾਵਾਂਗੇ ਤੇ ਇਸ ਤੋਂ ਬਿਨਾ ਗीडी ਨਹੀਂ ਦਿਨ ਮੁਕਤ ਹੋਣ ਤੋਂ ਪਾ ਦੇ ਪਰਸ ਤੱਕ ਸਾਹਮਣੇ ਨੇ

ਜੈਸੀ ਐਸੀ ਕੋਈ ਪਟੋਲ ਨੰਪਜਾ ਕੋਈ ਇਸ ਤਰ੍ਹਾਂ ਦਾ ਵੀ ਵੱਡੀ ਵਾਰਦਾਤ ਕਰੀਏ ਜਦੋਂ ਇਹ ਪਿੰਡੂ ਬਰਾਜ ਦੇ ਵਿਚ ਨਮ ਇਹ ਲੱਗਿਆ ਕਿ ਇੱਥੇ ਦਿਨ ਦੁਪਹਿਰ ਦਾ ਟਾਈਮ ਹੈ ਸਿਕਨ ਦੁਪਹਿਰ ਹੈ ਤੇ ਇੱਥੇ ਅਸੀਂ ਆਰਾਮ ਨਾਲ ਲੁੱਟ ਨੂੰ ਮਨ ਜਾਉਂਦੇ ਸਕੇ ਨਾ ਇਸ ਕਰਕੇ ਤੇ ਨਾ ਹੀ ਅਸੀਂ ਇੱਥੇ ਫੜੇ ਜਾਵਾਂਗੇ ਬਹੁਤ ਉਪੋਏ ਜਦੋਂ ਇਹਨਾਂ ਦੇ ਹੱਥ ਵੱਡੀ ਛੇਪ ਲੱਗ ਗਈ ਹੈ ਕੈਸ਼ ਦੀ 15 ਲੱਖ ਰੁਪਏ ਰੇਲਵੇ ਤੋਂ ਪਤਾ ਲੱਗ ਮੰਨੇ 9000 ਰੁਪਏ ਲੁੱਟ ਕੇ ਲੈ ਕੇ ਗਏ ਸੀ ਉਸ ਤੋਂ ਬਾਅਦ ਇਹ ਤਾਹੀ ਆਪਣਾ ਮੋਟਰਸਾਈਕਲ ਛੱਡ ਕੇ ਇੱਥੋਂ ਫਰਾਨ ਸਰ ਵੀ ਦੇਖੀ ਉਹ ਕਿੰਨੀ ਬਲੇਰ ਜਿੰਨੀ ਪਿੰਡੂ ਦੇ ਵਿਚ ਸੀਗਾ ਮੌਕਾ ਤੇ ਦੀ ਤਫਤੀਸ਼ ਤੋਂ ਇਹੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਅੱਧਾ ਘੰਟਾ ਪਹਿਲਾਂ ਹੀ ਰੈਕੀ ਕੀਤੀ ਸੀ ਕਿ ਉਸ ਤੋਂ ਪਹਿਲਾਂ ਇਹਨਾਂ ਦੀ ਕੋਈ ਰੈਕੀ ਇਹਨਾਂ ਨੇ ਨਹੀਂ ਕੀਤੀ ਫਿਰ ਵੀ ਅਸੀਂ ਇਹਨਾਂ ਦਾ ਪੈਂ ਜਾਂਦਾ ਬਣਿਆ ਸੀ ਇਹਨਾਂ ਦੇ ਕੋਲ ਇੱਥੋਂ ਰੈਕੀ ਕਰਾਂਗੇ ਕਿ ਕਿਸੇ ਕੋਲ ਕੋਈ ਰੋਲ ਤਾਂ ਨਹੀਂ ਹੈ ਅਜਿੱਤਰਾ ਪਹਿਲਾਂ ਸ਼ਾਕੀਗਾ ਵੀ ਕੋਈ ਟੋਪਲ ਬੰਦਾ ਕੋ ਸਾਧਾ ਜਾਂ ਆਪਣੇ ਕੋਲ ਬੈਠ ਕੇ ਤਾਂ ਮਾਰੇ ਮੌਕਾ ਤੇ ਦੀ ਤਫਤੀਸ਼ ਤੋਂ ਕਿਸੇ ਕਰ ਲਈ ਸਮਝਾਇਆ ਮੌਕਾ ਤੇ ਦੀ ਤਫਤੀਸ਼ ਤੋਂ ਇਹ ਵੀ ਇਹਨਾਂ ਨੇ ਮੌਕਾ ਦੇਖ ਕੇ ਲੱਗਿਆ ਇਹਨਾਂ ਨੂੰ ਕਿ ਇੱਥੇ ਅਸੀਂ ਜੁਰਮ ਕਰਕੇ ਆਪਣਾ ਸਮਾਂ ਕੋਈ ਫੜਨੀ ਚਾਹੁੰਦੇ ਸਕੇ ਕਿ ਇਹਨਾਂ ਨੇ ਦੇਖ ਕੇ ਤੇ अपना पापा ਤੋਂ ਜਾਂਦੇ ਕਿੰਨੀ ਗੇਜ ਹੋਦਾ ਹੈ ਜੀ ਤੇ ਇਹਨਾਂ ਦੇ ਫੀਡਰ ਨੇ ਇੰਸਰ ਕਰਨਾ ਆਮਲੀ ਪਾਉਂ ਸਾਈਸਾਲੇ ਬੱਤੀ ਤੋਂ ਨਹੀਂ ਵਰਤੀ ਤੇ ਬਾਈਸਾਲੇ ਫੀਡਰ ਕੋਲ ਕਰਕੇ ਨਹੀਂ ਲੱਗ ਸਕੀ ਕਿਹਨੇ ਕੋਰਸ ਨਾ ਨਹੀਂ ਕਰ ਸਕਦੇ ਇਹਦੇ ਵਿੱਚ ਪੰਜ ਟਿਕਾ ਲੱਗੇ ਹੋਏ ਆ ਸੀਪਾ ਡੀ ਡੀਐਸਪੀ ਸਮਰਾਲਾ ਨੇ ਬਹੁਤ ਵਧੀਆ ਕੰਮ ਕੀਤਾ ਸੜੀ ਜਾਸੀ ਐਸਆਈਐਸਸੀਆਈਏ ਦੀ ਸੜੀ ਸਾਰੀ ਟੀਮ ਸੜਾ ਥਾਣਾ ਦੁਆਵਾਜ਼ ਥਾਣਾ ਸਮਰਾਲਾ ਤੇ ਸੜਾ ਥਾਣਾ ਜਿਹੜਾ ਮਾਚਿ ਗੜਾ ਉਸ ਤੋਂ ਦਿਨ ਜਿਹੜੇ ਮੰਨ ਲਓ ਕੇਸ ਸੀ ਜਾ ਰਹਾ ਉਹਨਾਂ ਨੇ ਕੌਂਟਰ ਇੰਟੈਲੀਜੈਂਸ ਸਪੇਸ ਨੂੰ ਐਸਐਸਪੀ ਸਾਹਿਬ ਨੇ ਜੀਐਸਪੀ ਸਾਹਿਬ ਨੇ ਸਾਰਿਆਂ ਨੇ ਮਿਲ ਕੇ ਕੀਤਾ ਤੇ ਸਾਨੂੰ ਇਸ ਤੋਂ ਬਿਨਾ ਜੀਟੀਟੀਐਫ ਪੰਜਾਬ ਕੌਂਟਰ ਇੰਟੈਲੀਜੈਂਸ ਪੰਜਾਬ ਤੇ ਸਾਰੇ ਕਿਹੜੇ ਅਫਸਰ ਤੇ ਆਤੀ ਪਰ ਲੋਕੀ ਫੁੱਲ ਕੋਆਪਰੇਸ਼ਨ ਮਿਲੇ ਕਿਉਂਕਿ ਸਟੇਟ ਲੈਵਲ ਦਾ ਇੱਕ ਦੋ ਸਗਰਾ ਕੇਸ ਹੈ ਜਿਹਨੂੰ ਠੱਲ ਕਰਨਾ ਬਹੁਤ ਜ਼ਰੂਰੀ ਸੀਗਾ ਇਸ ਕਰਕੇ ਸਾਰਿਆਂ ਦੇ ਐਫਰਟ ਨਾਲ ਟੀਮ ਬਣਨਾ ਸੀ ਕਿ ਕੇਸ ਜਲਦੀ ਸੋਲਵ ਹੋ ਜਾਏ। ਸ਼ੁਰੂ ਕੀ ਗੇ ਪ੍ਰੋਮੋਸ਼ਨ ਦੇ ਇਸਾਰ ਇਹ ਤੁਹਾਨੂੰ ਦੇਖੋ ਇਹ ਮੰਨ ਲਓ ਐਸਐਸਪੀ ਸਾਹਿਬ ਜਿੱਦਾਂ ਅਕਲ ਕਰਦੇ ਦਿਨ ਦੀ ਹੋਇਆ ਸਾਡਾ ਨਵਾਂਡਾ ਦੇ ਜਿਹੜੀ ਹੋਣੀ ਰਿਹਾ ਹੈ ਤੇ ਮਾਨੀ ਉਸ ਦੇ ਸਾਹਮਣੇ ਜਿਹਨੇ ਦੇ ਲਈ ਮੌਕੇ ਜਿੱਦ ਵੀ ਉਹਨੇ ਕੋਈ ਗਰੀਆ ਕਾਰਜਕਾਰੀ ਕੀਤੀ ਹੈ ਸਮੇਂ ਸਮੇਂ ਤੇ ਉਹਨਾਂ ਨੂੰ ਬੋਰਡ ਦੇ ਦੇ ਰਹੇ ਨੇ ਪਰ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਅਸੀਂ 48 ਘੰਟੇ ਦੇ ਵਿੱਚ ਇੰਨਾ ਵੱਡਾ ਜਿਹੜਾ ਕੇਸ ਹੈ 48 ਘੰਟੇ ਦੇ ਵਿੱਚ ਵੀ ਫ੍ਰੈਸ ਕਰ ਲਿਆ ਥੈਂਕ ਯੂ ਥੈਂਕ ਯੂ